ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀ ਸਿੱਟ ਨੇ ਤੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਰਾਤ ਮਿੱਤਰੋ ਲੇਟ ਹੋ ਗਏ ਸੀ, ਫਰੈਂਡ ਦਾ ਹੋਇਆ ਨਹੀਂ ਯਾਰ, ਚਾਰ ਹੀ ਵੱਜ ਗਏ ਸੀ ਤੜਕੇ ਦੇ, ਤੇ ਚਾਰ ਵਜੇ ਆ ਕੇ ਸੌਂ ਗਏ। ਨੀਂਦ ਬਹੁਤ ਚੜੀ ਸੀ ਯਾਰ, ਆ ਕੇ ਸੌਂ ਗਏ ਤੇ ਹੁਣ ਦੁਪਹਿਰੇ ਉੱਠੇ ਆ, ਦਸ ਵੱਜ ਗਏ ਹੋਣੇ ਆ। ਤੇ ਸਾਢੇ ਕੁ ਨੌ ਵਜੇ ਉੱਠਿਆ ਸੀ ਯਾਰ ਮੈਂ, ਉਹਦੇ ਕਬੂਤਰ ਵੇਖੇ ਸੀ ਇੱਥੇ ਮਿੱਡੂ ਮਾਨ ਆ। ਮੈਂ ਪਿੰਡ ਤਾਂ ਹਜੇ ਜਾਣਾ ਆਪਾਂ, ਦੁਪਹਿਰੇ ਚੱਲਾਂਗੇ ਪਿੰਡ ਤਾਂ। ਉੱਚੇ ਫਿਰਦੇ ਪਹਿਲਾਂ ਤਾਂ, ਹੁਣ ਤਾਂ ਬਹਿੰਦੇ ਜੇ ਫਿਰਦੇ ਆ। ਆ ਗਏ ਜੀ ਚਾਰ ਪੰਜ, ਇੱਕ ਤਾਂ ਹੈਗਾ ਘਾਂਡਾ ਟੂਸਾ, ਬਾਕੀ ਆਪਾਂ ਕਲੀਅਰ ਕਰ ਲੈਨੇ ਆ। ਵਾਹ ਫਿਰਦੇ ਸੀ, ਇਹ ਪੰਜ ਰਹਿ ਗਏ। ਇੱਕ ਤਾਂ ਕੱਲੀ ਕਾਂ ਦਾ ਜੀ, ਇੱਕ ਦੀ ਲਾਲ ਪੂਛ ਆ, ਇੱਕ ਦਾ ਕਾਲਾ ਘੰਡ, ਕਾਲਾ ਟੂਸਾ। ਤਿੰਨ ਦਿਸ ਗਏ ਆ ਤੇ ਬਾਕੀਆਂ ਦਾ ਨਹੀਂ ਪਤਾ ਆਉਂਦੇ ਇੰਨੇ ਮੁੱਤੋਂ ਦੀ। ਦੋ, ਤੀਜਾ ਉਹ ਮੁੜਿਆ ਤੇ ਚੌਥਾ ਥੱਲੇ ਤੇ ਪੰਜਵਾਂ ਆ ਗਏ ਨਾਲ ਇਹਦੇ। ਪੰਜ ਫਿਰਦੇ ਆ ਜੀ। ਬਾਕੀ ਘਰੇ ਡੈਡੀ ਨੇ ਪਤਾ ਨਹੀਂ ਕਿੰਨੇ ਛੱਡੇ ਹੋਣੇ ਆ, ਬਾਕੀ ਘਰੇ ਜਾ ਕੇ ਵੇਖਾਂਗੇ ਆਪਾਂ ਕਿੰਨੇ ਘਰੇ ਫਿਰਦੇ ਤੇ ਕੀ ਕੁਛ ਆ। ਘਰੇ ਆਪਾਂ ਜਾਵਾਂਗੇ ਬਾਰਾਂ ਕੁ ਵਜੇ ਜੀ, ਬਾਰਾਂ ਕੁ ਵਜੇ ਜਾ ਕੇ ਵੇਖਾਂਗੇ। ਪੰਜ ਹੀ ਫਿਰਦੇ, ਤੜਕੇ ਦੇ ਫਿਰਦੇ ਸੀ ਇੱਥੇ ਪੰਦਰਾਂ ਵੀਹ, ਪੰਜ ਰਹਿ ਗਏ ਜੀ। ਨਵੇਂ ਨਵੇਂ ਕੱਢਦੇ ਆ ਨਾ, ਬਹਾਉਣੇ ਪੈਂਦੇ ਫਿਰ ਭੜਕਾ ਕੇ। ਇੱਕ ਰੱਤਾ ਜੀ ਆਹ ਆਉਂਦਾ ਰੱਤਾ, ਫਿਰ ਇਹ ਭੜਕਾ ਕੇ ਬਹਾਉਣੇ ਵੀ ਪੈਂਦੇ ਆ ਨਾ। ਪੰਜ ਰਹਿ ਗਏ ਜੀ। ਆ ਗਏ ਜੀ ਪਿੰਡ ਤੇ ਜਾਨਵਰ ਫਿਰਦੇ ਆ, ਦੋ ਆ ਫਿਰਦੇ ਤੇ ਨੀਲੀ ਵੀ ਫਿਰਦੀ ਇੱਥੇ, ਵਾਹਵਾ ਫਿਰਦੇ ਸੀਗੇ। ਆ ਆਉਂਦੇ ਦੋ ਜੀ। ਆਹ ਬਾਈ ਆ ਇੱਕ ਘੈਣੇ ਤੋਂ ਤੇ ਤਿੱਤਰਾਂ ਦੇ ਆਂਡੇ ਲੈਣਾ ਹੈ, ਤਿੱਤਰਾਂ ਦੇ ਆਪਾਂ ਆਂਡੇ ਦੇਤੇ ਆ, ਕਿਉਂਕਿ ਯਾਰ ਸੇਵਾ ਤੋਂ ਕੁਕੜੀ ਉੱਠ ਖੜੀ ਸੀਗੀ ਤੇ ਕਿਉਂਕਿ ਬੱਚਿਆਂ ਨਾਲ ਰਹਿੰਦੀ ਹੈ ਨਾ, ਇੱਕ ਆਂਡਾ ਆਪਣਾ ਜਿਹੜਾ ਸੀਗਾ ਉਹ ਵੀ ਪਲ ਗਿਆ ਤੇ ਬਾਈ ਨੂੰ ਆਂਡੇ ਦੇ ਤੇ ਆਪਾਂ। ਕੱਚ ਕਢਾਏਂਗਾ ਬਾਈ?
ਬਈ ਇਹ ਕਢਾ ਲਾਂਗੇ ਜੀ।
ਐਂ ਕਢਾ ਲਾਂਗੇ ਬਾਈ, ਜੇ ਨਿਕਲ ਗਏ ਤਾਂ ਦੱਸ ਦੀ, ਜੇ ਨਾ ਨਿਕਲੇ ਤਾਂ ਵੀ ਦੱਸ ਦੀ।
ਠੀਕ ਹੈ।
ਬਾਕੀ ਆਹ ਕੁੱਕੜ ਵੀ ਆਪਾਂ ਲੈ ਕੇ ਆਂਦੇ, ਦੋ ਤਿੰਨ ਦਿਨ ਹੋ ਗਏ, ਇਹ ਬਲੌਗ ਦੇ ਵਿੱਚ ਨਹੀਂ ਆਏਗਾ। ਇਹ ਬਸ ਦੇਣਾ ਹੀ ਹੈ ਤਾਂ ਯਾਰ, ਉਹ ਹੀ ਲੈ ਕੇ ਆਂਦਾ ਤਾਂ ਮੁੰਡੇ ਦਾ ਲਿਹਾਜੀ ਦਾ, ਤੇ ਉਹਨੇ ਲੈ ਕੇ ਜਾਣਾ ਇਹ ਤਾਂ। ਬਾਕੀ ਜਾਨਵਰ ਫਿਰਦੇ ਆ, ਓਕੇ ਰਿਪੋਰਟਾਂ ਮੈਂ ਜਾ ਕੇ ਵਿਖਾਉਣਾ। ਤੇ ਹੁਣੇ ਆਇਆ ਸੀ ਤੇ ਹੁਣੇ ਬਾਈ ਆ ਗਿਆ ਆਉਂਦੀ ਨੀਲੀ। ਬਾਕੀ ਉੱਚੇ ਫਿਰਦੇ ਸਾਰੇ ਹੀ ਫਿਰਦੇ ਆ ਸੱਤ ਅੱਠ, ਤੇ ਘਰੇ ਜਾ ਕੇ ਗਾਂਹ ਕੰਟੀਨਿਊ ਕਰਦੇ ਆ ਬਾਅਦ ਚ। ਇੱਕ ਵੱਜ ਗਏ ਜੀ, ਸਾਰੇ ਕਬੂਤਰ ਫਿਰਦੇ ਆ। ਆਹ ਆਉਂਦਾ ਟੂਸਿਆਂ ਵਾਲਾ ਬੱਚਾ ਤੇ ਇਹਦੇ ਨਾਲ ਆਉਂਦੀ ਲਾਲ ਬਗਲ ਵਾਲੀ, ਆਹ ਆਉਂਦੀ ਡੰਡੇ ਵਾਲਾ, ਟੌਰੀ ਵਾਲਾ ਤੇ ਕਾਲੀ ਬਗਲ ਵਾਲੀ ਤੇ ਲਾਲ ਬਗਲ ਵਾਲੀ। ਇਦੂ ਬਾਹਲੀ ਉੱਚੀ ਖੜੀ ਆ ਤਾਂ ਟਮਕੀ ਜਾਂਦੇ ਕਬੂਤਰ, ਦੋਵੇਂ ਉੱਚੀਆਂ ਖੜੀਆਂ, ਮਾੜੀਆਂ ਮਾੜੀਆਂ ਦਿਸੀ ਜਾਂਦੀਆਂ। ਤੇ ਟੌਰੀ ਵਾਲਾ ਕਬੂਤਰ ਹੀ ਫਿਰਦਾ, ਟੂਸਿਆਂ ਵਾਲਾ ਬੱਚਾ ਦੋ, ਲਾਲ ਬਗਲ ਵਾਲੀ ਤਿੰਨ, ਇੱਕ ਕਾਲੀ ਬਗਲ ਵਾਲੀ ਚਾਰ, ਨੀਲੀ ਪੰਜ ਤੇ ਕਾਲੀ ਪੂਛ ਲਾਲ ਡੰਡਾ ਛੇ।
ਆ ਆਉਂਦੇ ਤਿੰਨ ਤਾਂ ਜੀ, ਦੋ, ਇੱਕ ਆ ਲੰਘ ਬਈ ਦੀ, ਤਿੰਨ, ਛੇ ਫਿਰਦੇ ਆ ਜੀ। ਆਹ ਕਾਲੀ ਟੋਰੀ ਦਾ ਆ ਗਿਆ, ਦੋ ਕਬੂਤਰੀਆਂ ਉੱਚੀਆਂ ਖੜੀਆਂ। ਮੈਂ ਬਾਕੀ ਕਬੂਤਰੀਆਂ ਜਾ ਛਪਾਂਗਾ। ਓਕੇ ਰਿਪੋਰਟਾਂ ਜੀ ਜਮਾ। ਬੈਠ ਕੇ ਜੀ ਦੋ ਕਬੂਤਰੀਆਂ ਬਹਿ ਗਈਆਂ, ਲਾਲ ਬਗਲ ਵਾਲੀ ਜ਼ੋਰ ਲਾਈ ਬੈਠੀ ਆ, ਆ ਵੀ ਵੇਖ ਲਓ ਕਿਵੇਂ ਬੈਠੀ ਆ, ਤੇ ਪਰਲੇ ਪਾਸੇ ਕਾਲੀ ਬਗਲ ਵਾਲੀ। ਤੇ ਬਾਕੀ ਜਾਨਵਰ ਫਿਰਦੇ ਆ ਹਜੇ ਬਈ, ਇਹਨਾਂ ਦਾ ਵੀ ਟਾਈਮ ਹੋ ਗਿਆ ਯਾਰ। ਆ ਵੀ ਕਬੂਤਰ ਤਾੜਦੇ ਆ, ਉਹ ਵੀ ਤਾੜ ਦਿੰਦੇ ਆ, ਆਹ ਵੀ ਤਾੜ ਦਿੰਦੇ ਆ, ਟਾਈਮ ਕਾਫੀ ਹੋ ਗਿਆ। ਤੇ ਆਹ ਆਉਂਦੀ ਲਾਲ ਬਗਲ ਵਾਲੀ ਤੇ ਕਾਲੇ ਟੂਸਿਆਂ ਵਾਲਾ ਬੱਚਾ, ਦੋ ਦੋ ਹੋ ਚੱਲੇ ਤੇ ਦੂਜੇ ਕਿੱਧਰ ਗਏ? ਨੀਲੀ ਆ ਆ ਗਈ ਜੀ, ਤਿੰਨ ਹੋ ਗਏ, ਚੌਥਾ ਆ ਗਿਆ ਜੀ। ਤੇ ਡੰਡੇ ਪੂਛ ਵਾਲਾ ਵੀ ਇੱਥੇ ਉੱਚਾ ਹੀ ਹੋਊਗਾ, ਫੇਰ ਉੱਚੇ ਹੁੰਦੇ ਜਾਂਦੇ ਆ। ਆ ਗਈ ਨੀਲੀ ਜੀ, ਆ ਗਿਆ ਡੰਡੇ ਟੂਸੇ ਵਾਲਾ ਵੀ, ਡੰਡੇ ਪੂਛ ਵਾਲਾ, ਲਾਲ ਡੰਡਾ ਕਾਲੀ ਪੂਛ। ਪੰਜ ਰਹਿ ਗਏ ਜੀ, ਸੱਤ ਸੀਗੇ ਟੋਟਲ। ਬਹਿ ਗਈ ਜੀ ਲਾਲ ਬਗਲ ਵਾਲੀ ਵੀ, ਵੇਖੋ ਪੱਲੇ ਚੌੜੇ ਕਰਦੀ ਬਹਿ ਕੇ। ਓਕੇ ਰਿਪੋਰਟਾਂ ਹੋਊਗੀਆਂ ਜੀ, ਬਾਕੀ ਆ ਚੱਲੇ। ਤਾੜ ਦੇ ਮਿੱਤਰੋ ਇਹਨੂੰ ਵੀ, ਖੰਭ ਉਹਦਾ ਤਾਂ ਨਹੀਂ ਚੱਕੀ ਦੇ ਗਏ, ਇਹ ਲੱਗੇ ਪਏ ਨੇ ਛਤਰੀ ਨਾਲ ਹੀ ਖੰਭ ਪੱਲਿਆਂ ਵਾਲੇ। ਖੜ ਜੇ ਤੁਹਾਨੂੰ ਤਾਂ ਚੈੱਕ ਕਰਾ ਦਿੰਦੇ ਆ। ਲੈ ਵੇਖੋ ਹੋਈ ਬੈਠੀ ਨੂੰ ਕੁੱਬੀ। ਚਲੋ ਤਾੜ ਦੇ ਮਿੱਤਰੋ ਇਹਨੂੰ ਵੀ ਆਪਾਂ। ਲਓ ਜੀ ਤਾੜਤੀ ਆਪਾਂ, ਜ਼ੋਰ ਲੱਗਾ ਹੋਇਆ ਕਬੂਤਰੀ ਦਾ। ਤੀਜੀ ਕਢਾਈ ਆ ਮੈਨੂੰ ਲੱਗਦਾ ਇਹ ਅੱਜ, ਤੇ ਬਾਕੀ ਉੱਚੇ ਹੋ ਗਏ ਮੈਨੂੰ ਲੱਗਦਾ ਫੇਰ ਨਾ। ਆਹ ਆਉਂਦੀ ਨੀਲੀ ਵੀ, ਨੀਲੀ ਬਾਹਲੀ ਤੁਰੀ ਫਿਰਦੀ ਐ ਇਹ, ਬਾਹਲੀ ਉੱਚੀ ਨਹੀਂ ਜਾਂਦੀ ਗੀ। ਇੱਕ ਆਹ ਆਉਂਦਾ ਪੂਛ ਡੰਡੇ ਵਾਲਾ, ਟੂਸਿਆਂ ਵਾਲਾ। ਇਹ ਚੋਂ ਟੌਰੀ ਵਾਲੇ ਦਾ ਜ਼ੋਰ ਨਹੀਂ ਲੱਗਣਾਗਾ, ਤੇ ਇੱਕ ਟੂਸਿਆਂ ਵਾਲਾ ਬੱਚਾ, ਇਹਨਾਂ ਜ਼ੋਰ ਨਹੀਂ ਲੱਗਣਾ। ਬਾਕੀਆਂ ਦਾ ਮੂੰਹ ਹੀ ਗੁੱਡੇ ਆ ਕੋਈ ਛਰੀ ਜਾ ਕੇ, ਕਿਉਂਕਿ ਇਹ ਡਾਈਆਂ ਚੜੇ ਵੇ ਆ, ਆ ਵੀ ਚੜੇ ਵਾ ਡਾਈਆਂ, ਤੇ ਟੌਰੀ ਵਾਲਾ ਕਬੂਤਰ ਵੀ ਚੜੇ ਵਾ ਡਾਈਆਂ, ਕਾਲੀ ਟੌਰੀ ਵਾਲਾ। ਇਹ ਦੋ ਕਬੂਤਰ ਡਾਈਆਂ ਚੜੇ ਵੇ ਆ, ਬਾਕੀਆਂ ਦਾ ਮੂੰਹ ਹੀ ਗੁੱਡਿਆ ਜਾਣਾ ਛਤਰੀ ਤੇ ਆ ਕੇ, ਜਿਵੇਂ ਇਹਦਾ ਗੁੱਡਿਆ ਹੈਗਾ। ਪੱਲੇ ਨਹੀਂ ਮਿਚਦੇ ਆ, ਨੀਲੀ ਤੋਂ ਵੀ ਨੀ ਪੱਲੇ ਮਿਚਣੇਗੇ।
ਇਹਦਾ ਗਲੀਆਂ ਪੈ ਜਾਂਦੀ ਹੈ ਪਿੱਛੋਂ ਆ ਕੇ। ਤੇ ਜ਼ੋਰ ਲਾ ਕੇ ਵੀ ਬੈਠੂਗਾ ਡੰਡੇ ਪੂਛ ਵਾਲਾ ਕਬੂਤਰ, ਜ਼ੋਰ ਲਾ ਕੇ ਬੈਠੂਗਾ, ਨੀਲੀ ਵੀ ਜ਼ੋਰ ਲਾ ਕੇ ਬੈਠੂਗੀ ਦੋ, ਤੇ ਟੂਸੇ ਵਾਲਾ ਤੇ ਟੌਰੀ ਵਾਲਾ ਉਹ ਸੌਖੇ ਬਹਿ ਜਾਣਗੇ। ਆ ਚੱਲੇ ਇਹ, ਕਿਉਂਕਿ ਡਾਂਗਾ ਚੜ ਗਏ ਨਾ, ਉਹ ਇਕੱਲਾ ਘੂਈ ਜਾਂਦਾ ਟੌਰੀ ਵਾਲਾ ਕਬੂਤਰ ਆ। ਬਾਕੀ ਆ ਫਿਰਦੇ ਸਾਰੇ, ਉਹ ਛੱਡ ਕੇ ਇਕੱਲਾ ਮਾਰੀ ਜਾਂਦਾ ਚੱਕਰ। ਆਵੇ ਕਿੱਧਰ ਗਿਆ? ਆ ਆ ਆ ਆਵੇ। ਲੈ ਡੰਡੇ ਵਾਲੀ ਮਾਰ ਕੇ ਚੱਕਰ ਮਗਰੇ। ਕਰੋ ਚੈੱਕ ਕਬੂਤਰੀ, ਡਿੱਗੀ ਜਾਂਦੇ ਪੱਲੇ ਜੇ। ਚਲੋ ਕੋਈ ਨਹੀਂ, ਆਪਾਂ ਗੁੱਟ ਦੇ ਦਾਂਗੇ, ਇਹ ਜਮਾ ਓਕੇ ਰਿਪੋਰਟਾਂ ਕਰ ਦੇਣੀਆਂ, ਐ ਸਾਰਾ ਕੁਝ ਸਹੀ ਕਰ ਦੇਣਾ। ਬਸ ਸਾਹ ਸੂ ਲੈ ਲੈਣਗੇ ਇਹਨੂੰ, ਜਮਾ ਓਕੇ ਰਿਪੋਰਟਾਂ ਕਰ ਦੇਣਾ ਇਹਨੇ। ਫੇਰ ਘੋੜੇ ਵਾਲੀ ਕਰ ਦੇਣੀ ਕੱਲ੍ਹ ਨੂੰ, ਕਹਿੰਦੀ ਫੇਰ ਛੱਡਦੀ ਮੈਨੂੰ, ਇਹਨੇ ਐਂ ਕਹਿਣਾ। ਲਓ ਜੀ, ਨੀਲੀ ਨੂੰ ਦਸ ਕੁ ਮਿੰਟ ਹੋ ਗਏ ਬੈਠੀ ਨੂੰ ਤੇ ਤਾੜਤੀ ਸੀ ਆਪਣਾ। ਮੇਰਾ ਫੋਨ ਚਾਰਜ ਲੱਗਾ ਪਿਆ ਸੀਗਾ ਤੇ ਤਾਂ ਬਹਿੰਦੀ ਵਿਖਾਈ ਨਹੀਂ ਗਈ। ਤੇ ਪਾਣੀ ਪੂਣੀ ਵੀ ਲੈ ਆਂਦਾ ਤੇ ਜਾਨਵਰਾਂ ਨੂੰ ਪਾਣੀ ਪਾ ਦਿੰਦੇ ਆ ਤੇ ਦਾਣਾ ਪਾਣੀ ਪਾ ਦਿੰਦੇ ਆ, ਕਬੂਤਰ ਤਾੜ ਦਿੰਦੇ ਆ। ਤੇ ਰਹਿ ਗਿਆ ਮਿੱਤਰੋ ਕੱਲਾ ਕਾਲੀ ਟੋਰੀ ਵਾਲਾ, ਦੂਜੇ ਵੀ ਹੁਣੇ ਬੈਠੇ ਆ। ਆ ਚੱਲੇ ਕਾਲੀ ਟੋਰੀ ਵਾਲਾ ਕੱਲਾ ਹੀ, ਤੇ ਦੂਜੇ ਬਹਿ ਗਏ ਆਵੇ ਛਤਰੀ ਤੇ ਐਸ ਤੇ ਆ ਬੈਠੇ, ਜ਼ੋਰ ਲਾ ਕੇ ਬੈਠੇ ਆ। ਟੂਸੇ ਨਾਲ ਬੱਚਾ ਵੀ ਇੱਧਰ ਬੈਠਾ ਤੇ ਕਾਲੀ ਪੂਛ ਲਾਲ ਡੰਡੇ ਬੱਚ ਕਬੂਤਰ ਵੀ ਇੱਧਰ ਹੀ ਆ। ਦੋਵੇਂ ਇੱਕੋ ਛਤਰੀ ਤੇ ਬੈਠੇ ਆ ਤੇ ਦੋਵੇਂ ਇਹਨਾਂ ਨੂੰ ਤਾੜ ਦਿੰਦੇ ਆ। ਟਾਈਮ ਵਾਹਵਾ ਹੋ ਗਿਆ ਤੇ ਕੱਲਾ ਕਾਲੀ ਟੋਰੀ ਰਹਿ ਗਿਆ ਜੀ, ਬਾਕੀ ਬਹਿ ਗਏ ਆ। ਇਹ ਵੀ ਤਾੜ ਦਿੰਦੇ ਆ ਕਬੂਤਰ ਦੋਵੇਂ। ਤਾੜ ਤੇ ਜੀ ਆਪਾਂ ਸਾਰੇ ਕਬੂਤਰ, ਇੱਧਰ ਵੀ ਤਾੜ ਤੇ, ਇੱਧਰ ਵੀ ਤਾੜ ਤੇ, ਤੇ ਉਹ ਜਾਲ ਚ ਵੀ ਤਾੜ ਤੇ ਆ। ਤੇ ਕਾਲੀ ਟੋਰੀ ਵਾਲਾ ਕਬੂਤਰ ਰਹਿ ਗਿਆ ਜੀ ਕੱਲਾ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਬਸ ਪੰਜ ਦੇ ਘੇਰ ਚ ਵੜਨ ਵਾਲਾ ਹੀ ਆ ਉਹ, ਪੰਦਰਾਂ ਮਿੰਟ ਰਹਿ ਗਏ ਪੰਜ ਵੱਜਣ ਚ। ਤੁਹਾਨੂੰ ਚੈੱਕ ਕਰਾ ਦਿੰਦੇ ਆ, ਉਹ ਇੱਥੇ ਫਿਰਦਾ ਇਕੱਲਾ ਹੀ ਰਹਿ ਗਿਆ ਜੀ ਉਹ। ਅੱਜ ਮੈਨੂੰ ਲੱਗਦਾ ਪਾਣੀ ਵੀ ਦਿੱਤਾ ਹੈ ਕਬੂਤਰ ਨੂੰ ਥੋੜਾ ਜਿਹਾ, ਪਹਿਲੇ ਦਿਨ ਅੱਜ ਪਾਣੀ ਲੱਗਾ ਹੋਇਆ ਕਬੂਤਰ ਨੂੰ। ਕਿੱਧਰ ਗਿਆ? ਆਹ ਤਾਂ ਚਿੱਟਾ ਆ ਗਿਆ ਜੀ, ਹੋਰ ਪਤਾ ਨਹੀਂ ਕਿਹਦਾ ਹੋ ਗਿਆ। ਹੋ ਜਾਂਦਾ ਹੋ ਜਾਂਦਾ ਹੋ ਗਿਆ। ਇਹਦਾ ਵਾਰਾ ਹੀ ਆ, ਇਹ ਮਾੜੀ ਜਿਹੀ ਹਰੀ ਝਾਲਰ ਹੈ ਇਹਦੀ ਕਬੂਤਰ ਦੀ, ਪਤਾ ਨਹੀਂ ਕਿਹਦਾ ਇਹ। ਆਪਣਾ ਕਿੱਧਰ ਗਿਆ?
ਹੂੰ ਆ ਗਿਆ ਜੀ, ਲਕੀਰ ਗਵਾਚ ਗਿਆ। ਉਹ ਚੱਲਿਆ, ਆ ਚੱਲਿਆ ਜੀ ਕਾਲੀ ਟੌਰੀ ਵਾਲਾ। ਕੱਲਾ ਹੀ ਰਹਿ ਗਿਆ ਸਾਰੇ ਪਿੰਡ ਦੇ, ਤੁਰਿਆ ਫਿਰਦਾ। ਉਹ ਕਿੰਨੀ ਦੂਰ ਨੂੰ ਜਾਂਦਾ। ਆ ਮੁੜਿਆ ਵੇ ਲੋ ਕਾਲੀ ਟੌਰੀ। ਮੈਂ ਦਾਣਾ ਪਾਣੀ ਕਬੂਤਰਾਂ ਰੈਡੀ ਕਰਤਾ ਆਪਾਂ। ਪੰਜ ਦੇ ਘੇਰ ਚ ਵੜ ਗਿਆ। ਪਹਿਲੇ ਦਿਨ ਪਾਣੀ ਲਾਇਆ ਜੀ ਆਪਾਂ। ਇਹ ਬਦਾਮ ਵੀ ਇਹਦੇ ਸ਼ੁਰੂ ਕਰਨੇ ਹਜੇ, ਵਿਚਾਰਾ ਕੱਲੀ ਕਣਕ ਦੀ ਉੱਡ ਰਿਹਾ ਇਹ। ਤੇ ਸਤਾਰਾਂ ਤਰੀਕ ਨੂੰ ਆਪਾਂ ਛੱਡ ਦੇਣਾ ਇਹਨੂੰ ਬਾਜੀ ਪਿੰਡ ਬੀਲੇ ਵਾਲੇ ਫਰਿੱਜ ਵਾਲੀ ਬਾਜੀ। ਪਹਿਲਾ ਫਰਿੱਜ ਆ, ਦੂਜਾ ਖਣੀ ਕੂਲਰ ਆਏ ਜੇ ਆ। ਤੇ ਸਤਾਰਾਂ ਤਰੀਕ ਦੀ ਆ ਉਹ, ਉਹ ਵਾਲੀ ਛੱਡ ਦੇਣਾ ਆਪਾਂ। ਇਹ ਕਬੂਤਰ ਆ, ਇਹ ਤਾਂ ਪੱਕਾ ਹੀ ਛੱਡਾਂਗੇ। ਕੀ ਪਤਾ ਆਪਾਂ ਇੱਕ ਅੱਧਾ ਹੋਰ ਉਦੋਂ ਨੂੰ ਚੱਲ ਪਏ ਤੇ ਇੱਕ ਹੋਰ ਛੱਡ ਦਈਏ ਨਾ, ਪਾਣੀ ਤੇ ਕਰ ਲਈਏ ਇੱਕ ਅੱਧਾ ਕਬੂਤਰ ਹੋਰ। ਨਹੀਂ, ਇੱਕ ਤਾਂ ਆਪਣਾ ਪੱਕਾ ਹੀ ਹੈ ਜੀ, ਇਹ ਤਾਂ ਪੱਕਾ ਹੀ ਛੱਡਾਂਗੇ ਆਪਾਂ। ਤੇ ਬਦਾਮ ਵੀ ਲੈ ਕੇ ਆਉਣੇ ਆ, ਮਗਰ ਰਹਿ ਗਏ ਪੰਦਰਾਂ ਦਿਨ ਰਹਿ ਗਏ ਅੱਜ, ਤੇ ਹਜੇ ਬਦਾਮ ਨਹੀਂ ਲੈ ਕੇ ਆਂਦੇ ਗੇ। ਵੇਖ ਲਓ ਘਾਲੋ ਹੀ ਆ, ਤੇ ਲੈ ਕੇ ਆਉਣੇ ਬਦਾਮ ਵੀ ਬਸ ਅੱਜ ਸਵੇਰੇ। ਤੇ ਚਾਰ ਕੇ ਨੂੰ ਦਸ ਬਾਰਾਂ ਦਿਨ ਬਦਾਮ ਤੇ ਛੱਡ ਦੇਣਾ ਇਹਨੂੰ ਬਾਜੀ ਆਈ। ਬਾਕੀ ਜਮਾਂ ਓਕੇ ਰਿਪੋਰਟਾਂ ਜੀ। ਹੁਣ ਬੰਦੀ ਤੇ ਵੀ ਕਰਤਾ ਇਹ ਕਬੂਤਰ, ਤੇ ਪਾਣੀਆਂ ਤੇ ਵੀ ਕਰਤਾ, ਵਾਰੀਆਂ ਤੇ ਕਰ ਦਾਂਗੇ ਹੁਣ ਆਪਾਂ। ਵਾਰੀਆਂ ਬਾ ਕਰ ਹੀ ਦਿੱਤਾ, ਹੁਣ ਕੱਲ੍ਹ ਨੂੰ ਹੀ ਬੰਦੀ ਕਰਾਂਗੇ ਇਹਦੀ। ਆ ਗਿਆ ਜੀ ਚਿੱਟਾ ਕਬੂਤਰ, ਆ ਚੱਲਿਆ। ਆ ਫਿਰਦਾ ਜੀ ਕਾਲੀ ਟੌਰੀ ਵਾਲਾ। ਬਸ ਉੱਚਾ ਜਾ ਵੜਦਾ, ਨੀਵਾਂ ਆ ਜਾਂਦਾ, ਉੱਚਾ ਜਾ ਵੜਦਾ, ਨੀਵਾਂ ਆ ਜਾਂਦਾ, ਤੇ ਕੋਈ ਕਬੂਤਰ ਨਹੀਂ ਬੱਧਾ ਗਿਆ ਆਪਾਂ। ਆ ਚੱਲੇ ਜੀ। ਟਾਈਮ ਹੋ ਗਿਆ ਪੰਜ ਵੱਜ ਕੇ ਚੌਵੀ ਮਿੰਟ ਜੀ, ਤਿੰਨ ਅਪ੍ਰੈਲ। ਆ ਗਿਆ ਜੀ। ਤੇ ਚਲੋ ਜਦੋਂ ਬਹਿੰਦਾ ਉਦੋਂ ਤੁਹਾਨੂੰ ਦਿਖਾਉਣੇ ਆ। ਮਤਲਬ ਜਾਊਗਾ ਇਹ ਪੰਜ ਚਾਲੀ ਪੰਜਾਹ ਹੋ ਸਕਦਾ, ਐਂ ਤੁਰਿਆ ਫਿਰਦਾ ਇਹ ਉਦੋਂ ਦਾ। ਛੇ ਨੂੰ ਹੱਥ ਵੀ ਮਾਰ ਜੇ, ਛੇ ਤੱਕਰ ਵੀ ਜਾ ਵੜੇ। ਅੱਜ ਮਤਲਬ ਕਬੂਤਰ ਪੂਰਾ ਖੁੱਲ ਗਿਆ ਅੱਜ, ਮਤਲਬ ਪਹਿਲੇ ਦਿਨ ਪਾਣੀ ਦਿੱਤਾ ਹੋਇਆ ਸੀ ਕਬੂਤਰ ਨੂੰ। ਬਾਕੀ ਓਕੇ ਰਿਪੋਰਟਾਂ ਜੀ। ਚਲੋ ਦੱਸਦੇ ਆ ਫਿਰ ਤੁਹਾਨੂੰ ਦਿਖਾਉਣੇ ਕਦੋਂ ਬਹਿੰਦਾ ਇਹ। ਕਰਾਤਾ ਜੀ ਛੇ ਦਾ ਟਾਈਮ, ਓਕੇ ਹੋ ਗਿਆ ਰਿਪੋਰਟਾਂ ਵਾਲਾ ਝੋਟਾ ਜੀ।
ਮੈਂ ਚੱਲ ਛੇ ਦਾ ਟਾਈਮ ਕਰ ਹੀ ਲੈਣ ਦੇ ਤੇ ਫੇਰ ਹੀ ਕਬੂਤਰ ਬੰਨ੍ਹਦੇ ਆ। ਵੜਦਾ ਜਾਂਦਾ ਹਜੇ ਵੀ,
ਮੂੜ ਕਹਾਂ ਲਪਟਾਏ। ਗੁਰ ਪ੍ਰਸਾਦ ਸਿਮਰਤ ਰਹੈ ਜਾਹੂ ਮਸਤਕ ਭਾਗ।
ਵੇ ਜਾਂਦਾ।
ਨਾਨਕ ਆਏ ਸਫਲ ਤੇ ਜਾ ਕੋ ਗ੍ਰਹਿ ਸੁਹਾਗ।
ਬਹਿਣ ਦੇ ਲੱਛਣਾਂ 'ਚ ਹਜੇ ਵੀ ਹੈ ਨਹੀਂਗਾ ਇਹ। ਤੇ ਚਲੋ ਕੋਈ ਨਹੀਂ, ਆਪਾਂ ਕਬੂਤਰ ਬੰਨ੍ਹ ਲਗੇ। ਛੇ ਦਾ ਟਾਈਮ ਕਰਤਾ ਤੇ ਕਬੂਤਰ ਬੰਨ੍ਹ ਲਗੇ ਆਪਾਂ ਤੇ ਭੜਕਾਉਣੇ ਆ, ਬਹਾਉਣੇ ਆ ਇਹਨੂੰ ਯਾਰ। ਵੇਹਨੇ ਕਿੰਨੇ ਕੁ ਵਜੇ ਬਹਿੰਦਾ ਨਾ। ਭੜਕਾਏ ਤਰ੍ਹਾਂ ਮੈਨੂੰ ਲੱਗਦਾ ਆ ਜਾਊਗਾ ਇਹ, ਮਿੱਠਾ ਭੜਕਾਏ ਦਾ ਤਾਂ ਇਹ। ਤੇ ਕਬੂਤਰ ਆ ਰਿਹਾ, ਕਬੂਤਰ ਬੰਨ੍ਹ ਲਗੇ ਆਪਾਂ ਤੇ ਭੜਕਾਉਣੇ ਬਾਲ ਗਏ ਇਹਨੂੰ ਯਾਰ, ਕਿਉਂਕਿ ਮੌਸਮ ਵੀ ਥੋੜਾ ਖਰਾਬ ਹੋ ਗਿਆ। ਇਹ ਨਾ ਹੋਵੇ ਰਾਤ ਨੂੰ ਫਿਰਦਾ ਹੀ ਗਵਾਚ ਚੱਲੇ ਹਨਾ। ਆ ਪਰ ਪਾਣੀ ਤੇ ਵੀ ਇੱਕ ਹੀ ਕੀਤਾ ਕਬੂਤਰ ਉਹ, ਅੱਜ ਪਹਿਲੇ ਦਿਨ ਪਾਣੀ ਲਾਇਆ ਤੇ ਇੱਕ ਹੀ ਕਬੂਤਰ ਛੱਡਣਾ ਬਾਬਾ ਜੀ। ਬੰਨ ਕੇ ਕਬੂਤਰਾਂ ਨੂੰ ਭੜਕਾਉਣੇ ਆ ਆਪਾਂ ਛਤਰੀ।
ਮਹਿ ਪੁਨਹ ਚਰਨਾ
ਲਓ ਜੀ, ਛਤਰੀ ਭੜਕਾਉਣ ਲੱਗ ਪਏ ਆਪਾਂ। ਤੇ ਨਾਲ ਆਪਾਂ ਝਾਲਰਾ ਬੱਚਾ ਛੱਡਤਾ ਸੀਗਾ, ਮੈਂ ਕਿਹਾ ਚੱਲ ਵੇਖ ਕੇ ਆ ਕੇ ਬਹਿ ਜੂਗਾ। ਉਹ ਵੀ ਸਾਲਾ ਤਾਂ ਹੀ ਚੜ ਗਿਆ, ਨਾਲ ਹੀ ਉੱਚਾ ਹੋ ਗਿਆ। ਚਲੋ ਕੋਈ ਨਹੀਂ, ਉਹ ਤਾਂ ਆ ਕੇ ਬਹਿ ਜੂਗਾ, ਤਿੰਨ ਤਿੰਨ ਹੀ ਖੰਭ ਰਹਿੰਦੇ ਉਹਦੇ ਤਾਂ। ਉਹ ਤਾਂ ਚੱਲ ਮੈਂ ਕਿਹਾ ਭਾਲ ਗਏ, ਨੀਵਾਂ ਨੀਵਾਂ ਫਿਰਦਾ ਰਹੂਗਾ, ਉਹਦਾ ਨਾਲ ਹੀ ਤਾਂ ਜਾ ਕੇ ਖੜ ਗਿਆ ਇਹਦੇ।
ਜੀਵਤ ਰਹੋ ਹਰ ਹਰ ਭਜੋ ਨਾਨਕ
ਚਲੋ ਕੋਈ ਨਹੀਂ, ਭੜਕਾਈ ਜਾਂਦੇ ਕਬੂਤਰ, ਮੁੜਦਾ ਭੜਕਾਏ ਤੋਂ। ਆ ਮਗਰਲਾ ਕਬੂਤਰ ਆ,
ਦ੍ਰਿੜ ਸਹੀ ਬਿਰਸ
ਆ ਖੰਭ ਰੋਕਦਾ ਗਾਂਹ ਵਾਲਾ,
ਗੰਤੇ ਗਣੋ ਨਾ ਗਣ।
ਆ ਖੰਭ ਢਿੱਲੇ ਕਰਦਾ। ਆ ਜੂਗਾ ਕੋਈ ਨਹੀਂ ਭੜਕਾਏ ਤੋਂ, ਕੋਈ ਇਸ਼ੂ ਵਾਲੀ ਗੱਲ ਨਹੀਂ ਗੀ।
ਸੋ ਬਿਰਸੋ ਕਾ ਸਿਉ
ਆ ਵੇਖੋ ਮੁੜਦਾ, ਆ ਵੇ ਪਹਿਲਾਂ ਮੁੜਦਾ ਇਹ।
ਇਹਾ ਬਿਧ ਸਹੀ ਵਾਂਝੋ ਇਹਾ ਬਿਧ ਸਹੀ ਚਿਤ ਝੂਠੋ ਮਾਇਆ ਰੰਗ।
ਮਿੱਤਰੋ, ਆਪਣਾ ਕਬੂਤਰ ਤਾਂ ਨਹੀਂ ਬੈਠਾ ਗਾ, ਦੋਵੇਂ ਕਬੂਤਰ ਨਹੀਂ ਬੈਠੇ। ਆਹ ਤਾਂ ਘਰ ਕਾ ਗਿਆ ਵਿਚਾਰਾ। ਤੇ ਇਹਨੂੰ ਭੜਕਾਉਂਦੇ ਭੜਕਾਉਂਦੇ ਇੱਕ ਹੋਰ ਜਾਨਵਰ ਆ ਕੇ ਬਹਿ ਗਿਆ ਛਤਰੀ ਤੇ।
ਪਾਪ ਸਲੋਕ
ਆਹ ਬਹਿ ਗਿਆ ਲਾਲ ਚੀਨਾ ਕਬੂਤਰ ਆ,
ਤੇ ਤਰਪਤ
ਇਹਦੀ ਫਿੱਕੀ ਜਿਹੀ ਹਰੀ ਝਾਲਰ ਆ, ਪਤਾ ਨਹੀਂ ਕਿਹਦਾ ਕਬੂਤਰ ਆ ਇਹ ਯਾਰ।
ਹੋਏ। ਨਾਨਕ
ਤੇ ਆਪਣੇ ਦਾ ਫਿਰਦੇ ਦੋਵੇਂ।
ਤਥਾ ਥਿਰ ਕੋ ਨਹੀਂ
ਸਾਢੇ ਛੇ ਹੋ ਗਿਆ ਤੇ ਆਹ ਪਤਾ ਨਹੀਂ ਕਿਹਦਾ ਆ ਕੇ ਬਹਿ ਗਿਆ ਯਾਰ, ਇਹਨੂੰ ਤਾੜਦੇ ਆ।
ਪੰਚ ਛਾ ਬਲ ਛਲ ਕਰੋ
ਇਹਨੂੰ ਆਪਾਂ ਖੁੱਡੇ 'ਚ ਨਹੀਂ ਤਾੜਨਾ ਗਾ, ਇਹਨੂੰ ਤਾੜਾਂਗੇ ਆਪਾਂ ਕਮਰੇ 'ਚ ਹੀ।
ਸ਼ਰਮ ਕਰੋ।
ਖੁੱਡੇ 'ਚ ਤਾਂ ਕਾਹਨੂੰ ਤਾੜਨਾ ਨਾ, ਗਲਤ ਹੋ ਜਾਂਦਾ ਕੰਮ। ਤੇ ਇਹਨੂੰ ਆਹ ਕਮਰੇ 'ਚ ਤਾੜਦੇ ਆ, ਆਹ ਵਾਲੇ ਕਮਰੇ 'ਚ। ਓਕੇ ਹੋ ਗਈਆਂ ਰਿਪੋਰਟਾਂ। ਜਾਨਵਰ ਬਹਿ ਗਿਆ ਆਪਣਾ। ਛੇ ਵੱਜ ਕੇ ਚਾਲੀ ਮਿੰਟ ਹੋ ਗਏ, ਛੇ ਵੱਜ ਕੇ ਪੈਂਤੀ ਕੁ ਮਿੰਟ ਤੇ ਬਹਿ ਗਿਆ ਸੀਗਾ। ਆ ਬੈਠਾ।
ਦ੍ਰਿੜਾਨੇ
ਲੱਗਾ ਜ਼ੋਰ ਹਨਾ। ਚਲੋ ਕੋਈ ਨਹੀਂ, ਥਕਾਵਟ ਵਾਲੀ ਗੋਲੀ ਦੇ ਦਿੰਨੇ ਆਪਾਂ, ਬਾ ਥਕਾਵਟ ਥਕੂਟ ਲੈ ਜੂਗੀ ਸਾਰੀ। ਹੁਣ ਕਿਰਾ ਸਾਹ ਲੈ ਲੈਣਗੇ, ਪਾਣੀ ਪੂਣੀ ਪਿਆ ਕੇ ਰਾਤ ਨੂੰ ਦੇਵਾਂਗੇ ਗੋਲੀ, ਥਕਾਵਟ ਜਿਹੜੀ ਹੋਊਗੀ ਕਬੂਤਰ ਨੂੰ ਲੈ ਜੂਗੀ ਸਾਰੀ। ਇਹ ਹੈ ਮਿੱਤਰੋ ਕਾਲੀ ਟੌਰੀ ਵਾਲਾ, ਅੜ ਗਿਆ ਸੀ ਪਹਿਲਾਂ ਤਾਂ ਨਹੀਂ ਆਉਂਦਾ ਸੀਗਾ। ਛੇ ਵਜੇ ਪੂਰੇ ਭੜਕਾਉਣ ਲੱਗ ਪਿਆ ਸੀ ਕਬੂਤਰ, ਬੰਨ੍ਹ ਲਿਆ ਸੀ ਆਪਾਂ ਤੇ ਛੇ ਵੱਜ ਕੇ ਪੈਂਤੀ ਕੁ ਮਿੰਟ ਤੇ ਬਹਿ ਗਿਆ ਇਹ। ਉਹ ਬਾਹਰ ਵੀ ਆ ਹੀ ਜਾਊਗਾ, ਟਾਂਗੀ ਤੇ ਆ ਜਾਊਗਾ, ਕੋਈ ਏਡਾ ਇਸ਼ੂ ਨਹੀਂਗਾ। ਬਾਕੀ ਵੇਖੋ ਜੇ ਕਬੂਤਰ ਬਾਹਲੇ ਰਹਿੰਦੇ ਫੇਰ ਤਾਂ ਔਖਾ ਇਹਦਾ ਵੀ ਯਾਰ। ਇਹ ਦੋਵਾਂ 'ਚ ਹੀ ਅੜ ਗਿਆ ਸੀਗਾ, ਝੱਲਦਾ ਬੱਚਾ ਤਾੜਤਾ ਮੈਂ ਉਧਰ ਹੀ ਪੰਜ ਨੰਬਰ ਖੁੱਡੇ 'ਚ, ਤੇ ਇਹ ਤਾਂ ਉਸੇ ਨਾਲ ਹੀ ਅੜ ਗਿਆ ਸੀਗਾ। ਤੇ ਜੇ ਉੱਥੇ ਕਬੂਤਰ ਬਾਹਲੇ ਫਿਰਦੇ ਹੋਏ ਬਾਜੀ ਤੇ ਹਨਾ, ਉੱਥੇ ਤਾਂ ਅੜੀ ਕਰੂਗਾ ਇਹ। ਚਲੋ ਕੋਈ ਨਹੀਂ, ਆਪਣੇ ਨਾਲ ਪਾਰਟਨਰ ਜਾਣਗੇ ਆਪਣੇ ਪਿੰਡ ਵਾਲੇ, ਤੇ ਛਤਰੀਆਂ ਆਪਾਂ ਦੋ ਲੈ ਜਾਂਗੇ, ਦੋ ਜਾਂ ਤਿੰਨ ਲੈ ਜਾਂਗੇ। ਬਾਕੀ ਜੇ ਦਿਨ ਵੀ ਪੰਦਰਾਂ ਪਏ ਆ ਨਾ, ਪੰਦਰਾਂ ਦਿਨਾਂ ਨੂੰ ਕੀ ਕੁਛ ਹੋ ਜਾਣਾ ਪਤਾ ਹੀ ਨਹੀਂ ਹੈ ਨਾ, ਕਿੰਨੀ ਗਰਮੀ ਹੋਣੀ ਜਾਂ ਕਿੰਨੀ ਠੰਡ ਹੋਣੀ ਹੈ, ਜਾਂ ਆਈਂ ਰਹੂਗਾ ਮੌਸਮ। ਪੰਦਰਾਂ ਦਿਨਾਂ ਤੱਕ ਕੋਈ ਪਤਾ ਨਹੀਂ, ਪੰਦਰਾਂ ਦਿਨਾਂ ਦਾ। ਛੇ ਪੈਂਤੀ 'ਤੇ ਬਹਿ ਗਿਆ ਜੀ। ਬਾਕੀ ਰਾਉਂਡ ਸੈਟ ਵੇਟ ਕਰ ਲਈਏ ਕਬੂਤਰ ਨੂੰ, ਤੇ ਮੁੜ ਕੇ ਲਾਈਟਾਂ ਲੂਟਾਂ ਛੱਡ ਕੇ ਦਾਣੇ ਵੀ ਖਵਾਵਾਂਗੇ। ਵੇਲਾ ਦਾਣੇ ਹੀ ਖਾਣੇ ਆ ਨੇ, ਹਜੇ ਬਦਾਮ ਲੈ ਕੇ ਨਹੀਂ ਆਉਂਦੇ, ਬਾਕੀ ਕੱਲ੍ਹ ਨੂੰ ਯਾਰ ਲੈ ਕੇ ਆਉਣੇ ਬਦਾਮ ਇਹਦੇ ਵਾਸਤੇ। ਹੁਣ ਇੱਕ ਜਾਂ ਦੋ ਦਿਨ ਦੀ ਰੈਸਟ, ਫੇਰ ਵੇਲਾ ਪਹਿਲੇ ਦਿਨ ਪਾਣੀ ਲੱਗਾ, ਸਾਢੇ ਛੇ ਦਾ ਟਾਈਮ ਕਰ ਗਿਆ ਜੀ ਇਹ, ਛੇ ਪੈਂਤੀ ਦਾ। ਤੇ ਸੱਚ ਜਿਹੜਾ ਬਈ ਕਬੂਤਰ ਬਹਿ ਗਿਆ ਸੀ ਨਾ ਉਹ ਛਤਰੀ ਤੇ, ਉਹ ਮੈਂ ਤਾੜਨ ਲੱਗਾ ਸੀ ਯਾਰ, ਛਤਰੀ ਤੋਂ ਲਾਹ ਕੇ ਤਾੜਨ ਲੱਗਾ ਸੀਗਾ ਆਹ ਆਪਣੇ ਕਮਰੇ 'ਚ। ਬਸ ਜਦੋਂ ਇੱਥੇ ਜੇ ਆਇਆ ਤੇ ਨਾਲ ਦੇ ਨਾਲ ਉੱਡ ਗਿਆ ਉਹ, ਬਾਅਦ 'ਚ ਉੱਧਰ ਡਿੱਗ ਡੁੱਗ ਪਿਆ, ਉੱਧਰ ਬਾਅਦ 'ਚ ਨਹੀਂ ਆਇਆ ਉੱਧਰੋਂ, ਇੱਥੋਂ ਸਿੱਧਾ ਹੀ ਇੱਧਰ ਆਏ ਹੋ ਕੇ ਤੇ ਆਈਂ ਲੰਘ ਗਿਆ ਪਰੇ ਨੂੰ, ਫੇਰ ਨਹੀਂ ਆਇਆ ਹੈਗਾ। ਚਲ ਆਪਾਂ ਵੀ ਕੀ ਕਰਾਉਣਾ ਹਨਾ, ਤਾੜਨ ਦਾ ਖੁੱਡੇ 'ਚ ਤਾੜ ਸਕਦਾ ਸੀਗਾ, ਐਡੀ ਕੀ ਮਜਾਲ ਇੱਕ ਕਬੂਤਰ ਬਹਿ ਜੇ ਦੂਰੀ ਯਾਰ ਉੱਡ ਜੇ ਹਨਾ, ਆਏ ਨਹੀਂ ਉੱਡਣ ਦਿੰਦੇ ਦੂਰੀ ਯਾਰ। ਤੇ ਚਲੋ ਆਪਾਂ ਕੀ ਕਰਾਉਣਾ ਕਬੂਤਰ ਦਾ, ਉੱਡ ਗਿਆ ਚੱਲ। ਆਪਾਂ ਵੀ ਊਂ ਇੱਥੇ ਕਿਸੇ ਨੂੰ ਦੇ ਹੀ ਦੇਣਾ ਸੀਗਾ, ਚਲ ਆਪੀ ਫਿਰਦਾ ਰਹੂਗਾ ਜੀ ਆਪਦਾ। ਤਾੜਤਾ ਜੀ ਜਾਨਵਰ, ਓਕੇ ਹੋ ਗਿਆ ਜੀ ਜਮਾਂ। ਪਾਣੀ ਪੂਣੀ ਪਿਆ ਤਾ ਤੇ ਸੈਟਲਮੈਂਟ ਕਰਤੀ ਪੂਰੀ ਆਪੇ ਦੀ। ਆ ਬੈਠਾ ਜੀ,
ਉਹ ਭਰਮ ਬੁੱਢਤ ਘਨੋ ਮਹਾ ਨਰਕ ਮਹਿ ਵਾਸ। ਕਰ ਕਿਰਪਾ ਪ੍ਰਭ ਰਾਖ ਲਿਓ,
ਬਸ ਲਾਈਟਾਂ ਛੱਡਤੀਆਂ ਤੇ ਦਾਣੇ ਦੂਣੇ ਵੀ ਚੁਗ ਲਏ ਨੇ।
ਨਾਨਕ ਤੇਰੀ ਆਸ।
ਬਾ ਮੈਂ ਤੁਹਾਨੂੰ ਕਰ ਦਈਏ ਵਲੋਗ the and. Video ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਬਾਕੀ ਧੰਨਵਾਦ ਸਾਰੇ ਵੀਰਾਂ ਵੀਡੀਓ ਵੇਖਣ ਲਈ, ਲਵ you ਸਾਰਿਆਂ ਨੂੰ, ਸਪੋਰਟ ਕਰਦੇ ਰਹੋ ਜੀ।